ਹਾਂਜੀ ਦੋਸਤੋ, ਰੱਬ ਕਰੇ ਖੈਰ, ਕਰਦੇ ਹਾਂ ਸੈਰ। ਲਓ ਜੀ, ਆਪਾਂ ਚੱਲੇ ਹਾਂ ਕਾਲੇ ਪਾਣੀ ਦੀ ਸੈਰ, ਜਾਣੀ ਕਿ Andaman Nicobar. ਤਾਂ ਅੰਮ੍ਰਿਤਸਰ ਤੋਂ ਆਪਾਂ ਬਹਿਣ ਲੱਗੇ ਹਾਂ ਜਹਾਜ਼। ਸੋ ਵੀਡੀਓ ਨੂੰ ਅੰਤ ਤੱਕ ਵੇਖਿਓ, ਪੂਰਾ ਤੁਹਾਨੂੰ ਦੱਸਾਂਗੇ ਕਿ ਕਿੱਥੋਂ ਫਲਾਈਟ, ਕਿੱਥੋਂ ਕਿਵੇਂ ਜਾ ਸਕਦੇ ਹੋ ਤੇ ਕੀ ਪੂਰੀ ਜਾਣਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਵੇਖਿਓ, ਸਕਿਪ ਨਾ ਕਰਿਓ ਤੇ ਆ ਜਾਓ ਮੇਰੇ ਨਾਲ। ਆਪਾਂ ਆ ਗਏ ਜੀ ਫਲਾਈਟ ਦੇ ਵਿੱਚ। ਅੰਮ੍ਰਿਤਸਰ ਤੋਂ ਆਪਣੀ ਫਲਾਈਟ ਆ ਜੀ। ਸੋ ਦਿੱਲੀ ਵੀ ਸਟੇ ਹੈ ਤੇ ਕਲਕੱਤੇ ਵੀ ਸਟੇ ਹੈ। ਹਾਂਜੀ ਦੋਸਤੋ, ਇਹ ਲੇਟ ਨਾਈਟ ਫਲਾਈਟ ਆ ਜੀ ਆਪਣੀ Andaman ਦੀ। ਸੋ ਦਿੱਲੀ ਏਅਰਪੋਰਟ ਦੇ ਉੱਤੇ ਬੈਠੇ ਹਾਂ ਤੇ ਰਾਤ ਨੂੰ ਫਲਾਈਟ ਆ। ਸੋ ਇੰਤਜ਼ਾਰ ਕਰਦੇ ਹਾਂ, ਟਰਾਈ ਕਰਦੇ ਹਾਂ ਸੌਣ ਦੀ। ਤੇ ਆ ਦੇਖੋ ਤੁਸੀਂ, ਆ ਦੇਖੋ ਜੀ ਦਿੱਲੀ ਏਅਰਪੋਰਟ ਦਾ ਨਜ਼ਾਰਾ। ਰਾਤ ਨੂੰ ਇੱਕ ਵਜੇ ਦੇ ਕਰੀਬ ਆਪਾਂ ਬੈਠੇ ਹਾਂ ਜੀ ਦਿੱਲੀ ਏਅਰਪੋਰਟ ਤੇ। ਸੋ ਟਰਾਈ ਕਰਦੇ ਹਾਂ ਥੋੜ੍ਹੀ ਬਹੁਤੀ ਨੀਂਦ ਆ ਜਾਵੇ। ਤੇ ਆ ਸੋਹਣੇ ਵਾਹ ਬੈੱਡ ਜੇ ਲੱਗੇ ਆ ਸੌਣ ਵਾਸਤੇ। ਆਰਾਮ ਕਰਦੇ ਹਾਂ ਘੜੀ ਤੇ ਫਿਰ ਚੱਲਦੇ ਹਾਂ Andaman Nicobar, ਜਾਣੀ ਕਿ ਕਾਲੇ ਪਾਣੀ ਦੀ ਸੈਰ ਤੇ। ਫਿਰ ਦਿਖਾਉਣੇ ਆ ਤੁਹਾਨੂੰ ਅਗਲੇ ਨਜ਼ਾਰੇ। ਹਾਂਜੀ ਦੋਸਤੋ, ਆ ਦਿੱਲੀ ਏਅਰਪੋਰਟ ਦੇ ਉੱਤੇ ਇੱਕ ਨਾ ਪੋਲੀਥੀਨ ਦੇ ਲਿਫਾਫਿਆਂ ਤੋਂ ਇੱਕ ਕਲਾਕਾਰ ਨੇ ਇੱਕ ਆਕ੍ਰਿਤੀ ਬਣਾਈ ਆ। ਉਸਨੇ ਅਵੇਅਰ ਕੀਤਾ ਕਿ ਅਸੀਂ ਪੋਲੀਥੀਨ ਦਾ ਹਜ਼ਾਰਾਂ ਲੱਖਾਂ ਟਨ ਵੇਸਟ ਜਿਹੜਾ ਹਰ ਸਾਲ ਡੰਪ ਕਰ ਦਿੰਦੇ ਹਾਂ ਸਾਡੀ ਧਰਤੀ ਦੇ ਉੱਤੇ। ਤਾਂ ਉਸਨੇ ਕੁਛ ਆਹ ਆਕ੍ਰਿਤੀਆਂ ਬਣਾਈਆਂ ਜਿਹੜੀਆਂ ਕਿ ਅਵੇਅਰਨੈਸ ਪੈਦਾ ਕਰਦੀਆਂ ਪੋਲੀਥੀਨ ਸੰਬੰਧੀ, ਜਾਣੀ ਕਿ ਮੋਮੀ ਕਾਗਜ਼ ਜਿਹੜਾ ਸਾਨੂੰ ਪੋਲੀਥੀਨ ਅਸੀਂ ਯੂਜ਼ ਕਰਦੇ ਹਾਂ। ਸੋ ਇਸ ਤੋਂ ਜਿੰਨਾ ਵੀ ਬਚਾਅ ਕਰ ਸਕੀਏ ਸਾਨੂੰ ਕਰਨਾ ਚਾਹੀਦਾ। ਸੋ ਅਵੇਅਰਨੈਸ ਵਾਸਤੇ ਇਸ ਕਲਾਕਾਰ ਨੇ ਜੋ ਆਕ੍ਰਿਤੀਆਂ ਬਣਾਈਆਂ, ਉਸ ਨੂੰ ਦਿੱਲੀ ਏਅਰਪੋਰਟ ਦੇ ਉੱਪਰ ਰੱਖਿਆ ਗਿਆ। ਲਓ ਜੀ, ਦਿੱਲੀ ਏਅਰਪੋਰਟ ਤੋਂ ਆਪਣੀ ਫਲਾਈਟ ਚੱਲ ਪਈ ਹੈ ਜੀ ਤੇ ਇੱਥੇ ਰੌਲਾ ਰੱਪਾ ਬਹੁਤ ਪਿਆ ਦਿੱਲੀ। ਦਿੱਲੀ ਤੋਂ ਫਲਾਈਟ ਜਿਹੜੀ ਲੇਟ ਸੀ, ਪੈਸੰਜਰ ਤੇ ਸਟਾਫ ਦੇ ਵਿੱਚ ਆਪਸ ਵਿੱਚ ਖੜਕ ਪਈ ਹੈ, ਵਾਹਵਾ ਰੌਲਾ ਰੱਪਾ ਪਿਆ ਜੀ। ਲਓ ਜੀ ਦੋਸਤੋ, ਕਲਕੱਤੇ ਤੋਂ ਜਿਹੜੀ ਫਲਾਈਟ ਸੀ ਨਾ Port Blair ਨੂੰ, ਇੱਥੇ ਬਹੁਤ ਜ਼ਿਆਦਾ ਧੁੰਦ ਪਈ ਆ। ਵੇਖੋ ਪਾਇਲਟ ਬੈਠੇ ਆ, ਫਲਾਈਟ ਰਨਵੇ ਦੇ ਉੱਪਰ ਖੜ੍ਹੀ ਆ, ਸਾਰੇ ਪੈਸੰਜਰ ਬੈਠ ਚੁੱਕੇ ਆ ਤੇ ਬੋਰਡਿੰਗ ਹੋ ਚੁੱਕੀ ਆ। ਪਰ ਪ੍ਰੋਬਲਮ ਇਹ ਹੈ ਕਿ ਧੁੰਦ ਕਰਕੇ ਵਿਜ਼ੀਬਿਲਟੀ ਸਿਰਫ ਪੰਜਾਹ ਮੀਟਰ ਆ ਤੇ ਰੂਲ ਇਹ ਕਹਿੰਦਾ ਕਿ ਵਿਜ਼ੀਬਿਲਟੀ ਇੱਕ ਸੌ ਪੱਚੀ ਤੋਂ ਡੇਢ ਸੌ ਮੀਟਰ ਹੋਣੀ ਚਾਹੀਦੀ ਹੈ, ਫੇਰ ਹੀ ਜਿਹੜੀ ਕੋਈ ਫਲਾਈਟ ਜਾਂ ਏਅਰਕ੍ਰਾਫਟ ਲੈਂਡ ਜਾਂ ਟੇਕ ਆਫ ਕਰ ਸਕਦਾ ਹੈ। ਸੋ ਇਸ ਕਰਕੇ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਲਗਭਗ ਢਾਈ ਤੋਂ ਤਿੰਨ ਘੰਟੇ ਫਲਾਈਟ ਦੇ ਵਿੱਚ ਬੈਠੇ ਰਹੇ ਹਾਂ ਜੀ ਕੋਲਕਾਤਾ ਰਨਵੇ ਦੇ ਉੱਪਰ, ਅਤੇ ਜਿੱਥੇ ਸਵੇਰੇ ਕਿਤੇ ਸੱਤ ਵਜੇ ਪਹੁੰਚਣਾ ਸੀਗਾ, Port Blair ਹੁਣ ਲਗਭਗ ਬਾਰਾਂ ਵਜੇ ਪਹੁੰਚਾਂਗੇ ਤੇ ਇਸ ਚੱਕਰ 'ਚ ਅੱਜ ਦਾ ਦਿਨ ਤਾਂ ਖਰਾਬ ਹੋ ਗਿਆ। ਲਓ ਜੀ, ਇਹ ਜੀ ਫਲਾਈਟ ਦੇ ਅੰਦਰਲਾ ਦ੍ਰਿਸ਼। ਕਹਿੰਦੇ ਆ ਵੀ ਹੁਣ ਚੱਲ ਪੈਣੀ ਆ ਪੰਜ ਸੱਤ ਮਿੰਟਾਂ ਨੂੰ। ਲਓ ਜੀ, ਸਾਰੇ ਬਹਿਣੇ ਸ਼ੁਰੂ ਹੋ ਗਿਆ ਤੇ ਫਲਾਈਟ ਲਗਭਗ ਚੱਲ ਪਈ ਆ। ਤੇ ਲਓ ਜੀ, ਆਹ ਆ ਗਿਆ ਜੀ Andaman Nicobar ਦੇ ਵਿੱਚ ਉੱਪਰ ਅਸੀਂ ਪਹੁੰਚ ਚੁੱਕੇ ਹਾਂ ਤੇ ਵੇਖੋ ਕਾਲੇ ਪਾਣੀ ਦਾ ਦ੍ਰਿਸ਼। ਇਹ ਵੈਸੇ ਤਾਂ ਐਕਚੁਅਲ 'ਚ ਤਾਂ ਨੀਲਾ ਪਾਣੀ ਨੂੰ ਕਾਲਾ ਪਾਣੀ ਕਹਿੰਦੇ ਆ, ਸੋ ਕਾਲਾ ਪਾਣੀ ਦੀ ਸਜ਼ਾ ਇਸ ਨੂੰ ਕਿਹਾ ਜਾਂਦਾ ਸੀ, ਪਰ ਐਕਚੁਅਲ ਦੇ ਵਿੱਚ ਇਹ ਜਿਹੜਾ ਸਮੁੰਦਰ ਤੇ ਟਾਪੂ ਬਹੁਤ ਖੂਬਸੂਰਤ ਆ। ਉੱਪਰੋਂ ਵੇਖਣ ਨੂੰ ਤੁਹਾਨੂੰ ਬਿਲਕੁਲ ਨੀਲੇ ਨੀਲੇ ਲੱਗਦੇ ਆ। ਸੋ ਬੜਾ ਮਨ ਲੁਭਾਉਣਾ ਦ੍ਰਿਸ਼ ਜਿਹੜਾ ਦਿਖ ਰਿਹਾ ਤੇ ਆਪਣਾ ਜਹਾਜ਼ ਵਧ ਰਿਹਾ ਜੀ ਆਪਣੀ ਮੰਜ਼ਿਲ ਵੱਲ। ਇਹ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਵਲੌਗ ਜਿਹੜੇ Andaman Nicobar ਦੀਪ ਸਮੂਹ, ਯਾਨੀ ਕਿ Andaman Nicobar ਆਈਲੈਂਡ ਜਿਹੜੇ ਇਹਨਾਂ ਦੇ ਨਾਲ ਸੰਬੰਧਿਤ ਤੁਹਾਨੂੰ ਸਾਰੇ ਵਲੌਗ ਵਿਖਾਉਣੇ ਆ। ਸੋ ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ ਤੇ ਵੇਖਦੇ ਰਹੋ ਸਾਰੇ ਵੀਡੀਓ ਤੇ ਮੇਰੇ YouTube channel ਤੇ Facebook page Just Journey with Jaswinder ਨੂੰ ਕਰ ਲਓ ਸਬਸਕ੍ਰਾਈਬ ਤੇ ਨਵੇਂ ਨਵੇਂ ਵੀਡੀਓ ਲੈ ਕੇ ਤੁਹਾਡੇ ਵੱਲ ਆਉਂਦੇ ਰਵਾਂਗੇ। ਲਓ ਜੀ, ਆਪਣਾ ਜਿਹੜਾ ਪਲੇਨ ਆ ਉਹ ਲੈਂਡ ਕਰਨ ਲੱਗਿਆ। ਬਸ ਆਪਾਂ ਬਿਲਕੁਲ ਹੁਣ ਸਮੁੰਦਰ ਦੇ ਉੱਪਰੋਂ ਲੰਘ ਕੇ Port Blair ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਲੈਂਡ ਕਰ ਜਾਣਾ ਤੇ ਫਿਰ ਅਗਲੀਆਂ ਗੱਲਾਂ ਬਾਤਾਂ ਵੀ ਤੁਹਾਨੂੰ ਦੱਸਾਂਗੇ ਕਿ ਕਿੱਥੇ ਜਾਣਾ, ਕਿਹੜੇ ਹੋਟਲ ਜਾਣਾ, ਇਹ ਸਭ ਕੁਝ। ਸੋ ਦੋਸਤੋ, ਜੇਕਰ ਤੁਸੀਂ ਆਉਣਾ ਚਾਹੁੰਦੇ ਹੋ Andaman Nicobar ਤਾਂ ਤੁਹਾਨੂੰ ਜਾਂ ਤਾਂ ਦਿੱਲੀ ਤੋਂ ਸਿੱਧੀ ਇੱਕ ਫਲਾਈਟ ਮਿਲ ਜਾਂਦੀ ਹੈ ਤੇ ਨਹੀਂ ਤਾਂ ਤੁਹਾਨੂੰ ਫਲਾਈਟ ਜਿਹੜੀਆਂ ਜ਼ਿਆਦਾਤਰ ਮਿਲਦੀਆਂ ਕੋਲਕਾਤਾ, ਚੇਨਈ, ਹੈਦਰਾਬਾਦ, ਠੀਕ ਹੈ ਜੀ, ਇਹ ਇਹਨਾਂ ਥਾਵਾਂ ਦੇ ਉੱਪਰੋਂ ਤੁਹਾਨੂੰ ਬੰਗਲੌਰ, ਇੱਥੋਂ ਫਲਾਈਟਸ ਮਿਲਣਗੀਆਂ। ਸੋ ਆਪਣੀ ਫਲਾਈਟ ਸੀ ਜਿਹੜੀ ਉਹ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਕੋਲਕਾਤਾ ਤੇ ਕੋਲਕਾਤਾ ਤੋਂ ਆਪਾਂ ਚੱਲੇ ਹਾਂ ਜੀ ਹੁਣ Port Blair ਨੂੰ। ਤੇ ਫਲਾਈਟ ਲਓ ਜੀ ਆਪਾਂ ਲੱਗੇ ਉਤਰਨ, ਲੈਂਡ ਕਰ ਚੁੱਕੀ ਆ। ਤੇ ਆ ਜਾਓ ਵਿਖਾਉਣੇ ਤੁਹਾਨੂੰ ਬਾਹਰ ਦਾ ਦ੍ਰਿਸ਼, ਕਿੱਦਾਂ ਦਾ ਮਾਹੌਲ ਹੈ, ਮੌਸਮ ਕਿਵੇਂ ਹੈ, ਸਾਰਾ ਕੁਝ ਤੁਹਾਨੂੰ। ਲਓ ਜੀ, ਮੌਸਮ ਜਿਹੜਾ ਠੀਕ ਠੀਕ ਹੈ, ਨਾ ਬਹੁਤ ਠੰਡ ਤੇ ਨਾ ਹੀ ਗਰਮੀ ਆ। ਤੇ ਲਓ ਜੀ, ਆਹ ਸਮੁੰਦਰ ਦੇ ਕੰਢੇ ਕੰਢੇ ਆਪਾਂ ਵੱਧ ਚੱਲੇ ਆਪਣੇ ਹੋਟਲ ਵੱਲ ਨੂੰ। ਸੋ ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ ਤੇ ਮਿਲਦੇ ਹਾਂ ਜਲਦੀ।
साइक्लोन तो हर साल आ जाता है। साइक्लोन तो लास्ट मंथ भी आई थी। ये सर आपकी होटल है जो सामने दिख रही है बिल्डिंग है।
अच्छा, ये बिल्डिंग है।